ਉਹ ਮੈਂ ਗਾਵਾਂ ਹਮਦ ਤੇਰੀ, ਮੈਂ ਗਾਵਾਂ ਨੱਚ ਨੱਚ ਕੇ। ਮੈਂ ਗਾਵਾਂ ਹਮਦ ਤੇਰੀ, ਉਹ ਮੈਂ ਮੈਂ ਗਾਵਾਂ ਨੱਚ ਨੱਚ ਕੇ। ਮੈਂ ਗਾਵਾਂ ਹਮਦ ਤੇਰੀ, ਮੈਂ ਗਾਵਾਂ ਨੱਚ ਨੱਚ ਕੇ।
ਆਪਾਂ ਸਾਰੇ ਖੜੇ ਹੋ ਜਾਵਾਂਗੇ। ਹਾਲੇਲੂਇਆ। ਖੜੇ। ਆਮੇਨ, ਆਮੇਨ, ਆਮੇਨ। ਹੇ ਹੇ, glory, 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 glory. Yes, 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 yes.
ਮੇਰੇ
ਅੱਜ ਮੇਰਾ ਨਾਮ ਜਸਵਿੰਦਰ ਬੇਟਾ, ਬੌਧ ਕ੍ਰਿਸਚਨ ਸੈਨਾ ਪ੍ਰਧਾਨ ਕਮੇਟੀ ਪਿੰਡ ਲਖਣ ਕਲਾਂ ਕਪੂਰਥਲਾ ਵੱਲੋਂ ਜੋ ਕਿ ਅੱਜ ਸ਼ੋਭਾ ਯਾਤਰਾ ਉੱਨੀ ਤਰੀਕ ਨੂੰ ਕਪੂਰਥਲਾ ਦੇ ਵਿੱਚ ਨਿਕਾਲੀ ਜਾਂਦੀ ਹੈ, ਕਿਉਂਕਿ ਆਪ ਨੂੰ ਪਤਾ ਹੀ ਹੈ ਕਿ ਬੜਾ ਖੁਸ਼ੀਆਂ ਭਰਿਆ ਮਾਹੌਲ ਹੈ ਤੇ ਅੱਜ ਬੜੇ ਚਾਵਾਂ ਨਾਲ, ਬੜੀਆਂ ਖੁਸ਼ੀਆਂ ਨਾਲ ਜੋ ਕਿ ਆਪਣੇ ਸ਼ੋਭਾ ਯਾਤਰਾ ਦਾ ਮਨਾਇਆ ਜਾਂਦਾ ਹੈ। ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਤੇ ਨਵਾਂ ਸਾਲ ਪੂਰੀ ਦੁਨੀਆ ਤੇ ਮਨਾਇਆ ਜਾਂਦਾ। ਆਪ ਜੀ ਨੂੰ ਪਤਾ ਹੈ, ਪੂਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਭਾਈਚਾਰੇ ਨੂੰ ਔਰ ਕਪੂਰਥਲਾ ਨੂੰ, ਨਗਰ ਨਿਵਾਸੀਆਂ ਨੂੰ ਔਰ ਜਿਹੜੀ ਸ਼ੋਭਾ ਯਾਤਰਾ ਖੋਜੇਵਾਲ ਤਾਂ ਪਾਸਟਰ ਹਰਪ੍ਰੀਤ ਦਿਓਲ ਦੀ ਅਗਵਾਈ ਹੇਠ ਹੋਰ ਵੀ ਪਾਸਟਰ ਜਿੰਨੇ ਵੀ ਆ, ਸਾਰੇ ਸਹਿਯੋਗ ਕਰ ਰਹੇ ਆ। ਇਸੇ ਤਰ੍ਹਾਂ ਹੀ ਮੈਂ ਚਾਹੁੰਦਾ ਕਿ ਰਲ ਮਿਲ ਕੇ ਇਕੱਠੇ ਹੋ ਕੇ ਸਾਰੇ ਆਪਾਂ ਇੱਕ ਦਾ ਸਲੂਟ ਦੇ ਕੇ ਕ੍ਰਿਸਚਨ ਭਾਈਚਾਰਾ ਇਕੱਠਾ ਹੋ ਕੇ, ਕਿਉਂਕਿ ਆਪਾਂ ਜਿਹੜਾ ਇਹ ਦਿਨ ਮਨਾਇਆ ਜਾਂਦਾ ਤੇ ਪੂਰੀ ਦੁਨੀਆ ਤੇ ਮਨਾਇਆ ਜਾਂਦਾ। ਮੈਂ ਪੂਰੇ ਦੇਸ਼ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਇਸ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ। ਸਾਰਿਆਂ ਨੂੰ ਜੈ ਮਸੀਹ ਦੀ ਕਹਿਣਾ। ਹਾਲੇਲੂਇਆ।
ਸਮੂਹ ਕ੍ਰਿਸਚਨ ਭਾਈਚਾਰਾ ਜਿੱਥੇ ਇਕੱਤਰਿਤ ਆ ਤੇ ਸਾਡੇ ਜ਼ਿਲ੍ਹਾ ਕਪੂਰਥਲੇ ਦੀ ਪਾਸਟਰ ਐਸੋਸੀਏਸ਼ਨ ਨੇ ਇਹ ਸ਼ੋਭਾ ਯਾਤਰਾ ਕ੍ਰਿਸਮਸ ਦੇ ਸੰਦਰਭ ਦੇ ਵਿੱਚ ਉਸ ਤਿਉਹਾਰ ਨੂੰ ਮਨਾਉਣ ਲਈ, ਇਸ ਸੋਚ ਨੂੰ ਅੱਗੇ ਵਧਾਉਣ ਲਈ ਅੱਜ ਡੀਸੀ ਚੌਕ ਤੋਂ ਲੈ ਕੇ ਸ਼ਾਲਾਮਾਰ ਬਾਗ ਉੱਥੇ ਤਾਈਂ ਇਹ ਸ਼ੋਭਾ ਯਾਤਰਾ ਕੱਢਣੀ ਆ। ਔਰ ਮੈਂ ਸਮਝਦਾ ਕਿ ਪਾਸਟਰ ਐਸੋਸੀਏਸ਼ਨ ਬਗੈਰ ਨਾਂ ਲਏ ਸਾਰੇ ਹੀ ਪਾਸਟਰ ਵੀਰਾਂ ਨੇ ਇਹ ਮਿਹਨਤ ਕਰਕੇ ਇਹ ਦਿਨ ਪਰ ਦਿਨ ਕ੍ਰਿਸਚਨ ਭਾਈਚਾਰਾ ਅੱਜ ਤਰੱਕੀ ਕਰ ਰਿਹਾ, ਇੱਕ ਸੋਚ ਨਾਲ ਜੁੜ ਰਹੇ ਲੋਕ। ਔਰ ਗੱਲ ਇਹ ਆ, ਇਹ ਸੋਚ ਬੜੀ ਅੱਛੀ ਸੋਚ ਹੈ ਔਰ ਤੁਹਾਨੂੰ ਇਸ ਕ੍ਰਿਸਮਸ ਦੇ ਮੌਕੇ ਦੇ ਉੱਤੇ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਭਗਵਾਨ ਈਸਾ ਮਸੀਹ ਮਹਾਰਾਜ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਲੋਕ ਜਿਹੜੇ ਇਸ ਕ੍ਰਿਸਚਨ ਭਾਈਚਾਰੇ ਨਾਲ ਜ਼ਿਆਦਾਤਰ ਸੰਬੰਧ ਰੱਖਦੇ ਨੇ, ਉਹ ਗਰੀਬ ਜਨਤਾ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਲਕ ਲਿਆਵੇ, ਇਹ ਤਰੱਕੀ ਕਰਨ, ਪੜ੍ਹਾਈ ਕਰਨ, ਆਪਣਾ ਜੀਵਨ ਸਫਲ ਕਰਨ। ਇੱਕ ਵਾਰ ਦੇਖੋ, ਜਾਣਾ ਤਾਂ ਸੀ ਮੈਂ ਤੁਹਾਡੇ ਨਾਲ ਤੁਰ ਕੇ ਉੱਥੇ ਤਾਈਂ, ਲੇਕਿਨ ਅੱਜ ਚਾਰ ਵਜੇ ਚੋਣ ਪ੍ਰਚਾਰ ਖਤਮ ਹੋ ਜਾਣਾ ਔਰ ਸਟੀਫਨ ਕਾਲਾ ਜੀ, ਵਿਲੀਅਮ ਜੀ, ਬਿੱਟੂ ਜੀ ਔਰ ਬਾਕੀ ਮੇਰੇ ਜਿੰਨੇ ਜਾਣਨ ਵਾਲੇ ਨੇ ਔਰ ਦਫ਼ਤਰ ਵਾਲਿਆਂ ਨੇ ਮੇਰੇ ਨੇ, ਸੂਦ ਸਾਹਿਬ ਨੇ ਇਹ ਹੈਲੋ, ਦਫ਼ਤਰ ਤੋਂ ਫੋਨ ਗਿਆ ਕਿ ਸਾਨੂੰ ਨਹੀਂ ਪਤਾ, ਡੀਸੀ ਚੌਂਕ ਪਹੁੰਚੋ। ਸੋ ਮੇਰੀ ਇੰਨੀ ਕੁ ਹਾਜ਼ਰੀ ਪ੍ਰਵਾਨ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਕ੍ਰਿਸਮਸ ਦੀ ਲੱਖ ਲੱਖ ਵਧਾਈ।
ਸਾਰੇ ਨਗਰ ਨਿਵਾਸੀ, ਖਾਸ ਕਰਕੇ ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ ਅਤੇ ਜਿੰਨੇ ਵੀ ਸਾਡੇ ਸਰਕਾਰੀ ਅਦਾਰੇ ਹੈ, ਜਿਨ੍ਹਾਂ ਨੇ ਅੱਜ ਸਾਡੇ ਇਸ ਪ੍ਰੋਗਰਾਮ ਨੂੰ ਸਫਲ ਕਰਨ ਦੇ ਲਈ ਸਾਨੂੰ ਹਰ ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ, ਅਸੀਂ ਆਪਣੀ ਪੂਰੀ ਮੈਨੇਜਮੈਂਟ ਵੱਲੋਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਲੇਲੂਇਆ।
ਬਹੁਤ ਬਹੁਤ thanks. ਔਰ ਸਮੂਹ ਪ੍ਰਸ਼ਾਸਨ ਨੂੰ ਖਾਸ ਤੌਰ ਤੇ ਅਸੀਂ ਸਾਰੇ ਪਾਸਟਰ ਸਾਹਿਬਾਨ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਔਰ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਕਪੂਰਥਲੇ ਦੇ ਸਾਰੇ ਮਹਿਕਮੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਜਨਤਾ ਨੂੰ ਨਿਆਂ ਦੇਣ ਔਰ ਪਰਮਾਤਮਾ ਦਾ ਹੱਥ ਸਾਰੇ ਪ੍ਰਸ਼ਾਸਨ ਅਧਿਕਾਰੀਆਂ ਦੇ ਉੱਤੇ ਬਣਿਆ ਰਹੇ। ਉਸ ਦੇ ਨਾਲ ਹੀ ਮੈਂ welfare association Kapurthala, pastor association Bholath ਤੇ ਪੈਂਤੀਕੋਸਟਲ ਕ੍ਰਿਸਚੀਅਨ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਤੇ ਓਪਨ ਡੋਰ ਚਰਚ ਖੋਜੇਵਾਲ ਦੀ ਸਮੂਹ ਮੈਨੇਜਮੈਂਟ ਦੇ ਵੱਲੋਂ ਆਪ ਸਮੂਹ ਸੰਗਤ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਅੰਦਰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਤੇ ਦੇ ਨਾਲ ਹੀ ਆਪ ਸਭ ਜੀ ਨੂੰ ਪਿਆਰ ਦੇ ਨਾਲ ਭਰੀ, ਸ਼ਹਿਦ ਨਾਲੋਂ ਮਿੱਠੀ ਤੇ ਨਿਹਾਲ ਕਰਦੀ ਜੈ ਮਸੀਹ ਦੀ ਪ੍ਰਵਾਨ ਕਰੋ ਜੀ। ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਅਸੀਂ ਪੂਰੇ ਸ਼ਹਿਰ ਦੇ ਵਿੱਚ ਸ਼ਾਂਤੀ ਦਾ ਪੈਗਾਮ ਦੇਣ ਦੇ ਲਈ ਹਾਜ਼ਰ ਹੋਏ ਹਾਂ ਔਰ ਇਹ ਸ਼ਾਂਤੀ ਦਾ ਪੈਗਾਮ ਅੱਜ ਨਹੀਂ, ਅੱਜ ਤੋਂ ਕਰੀਬ ਹਜ਼ਾਰਾਂ ਸਾਲ ਪਹਿਲਾਂ ਇਸਰਾਇਲ ਯਰੂਸ਼ਲਮ ਦੇ ਸ਼ਹਿਰ ਬੈਤਲਹਮ ਦੇ ਵਿੱਚ ਇਤਿਹਾਸਕਾਰ ਦੱਸਦੇ ਨੇ ਕਿ ਕਰੀਬ ਤਿੰਨ ਸੌ ਲੋਕਾਂ ਦੀ ਆਬਾਦੀ ਵਾਲੇ ਕਸਬੇ ਦੇ ਅੰਦਰ ਸਤਿਗੁਰੂ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਹੋਇਆ। ਇਹ ਬੜੇ ਵਿਚਾਰਨ ਵਾਲੀ ਗੱਲ ਹੈ ਕਿ ਸਿਰਫ ਤਿੰਨ ਸੌ ਦੇ ਗਿਣਤੀ ਦੇ ਕਸਬੇ ਦੇ ਵਿੱਚ ਜੋ ਮੁਕਤੀਦਾਤਾ ਪੈਦਾ ਹੋਏ, ਅੱਜ ਦੁਨੀਆ ਦੇ ਹਰ ਕੋਨੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਨਾਮ ਹੈ ਔਰ ਇਹ ਨਾਮ ਪਿਆਰ ਦਾ ਕਰਕੇ ਆ, ਕਿਉਂਕਿ ਸਤਿਗੁਰੂ ਪ੍ਰਭੂ ਯਿਸੂ ਜੀ ਨੇ ਪਿਆਰ ਦਾ ਸੰਦੇਸ਼ ਦਿੱਤਾ ਹੈ। ਅੱਜ ਉਸੇ ਪਿਆਰ ਨੂੰ ਲੈ ਕੇ ਦੁਨੀਆ ਭਰ ਦੇ ਹਰ ਕੋਨੇ ਅੰਦਰ ਕ੍ਰਿਸਮਸ ਦੀ ਜਿਹੜੀ ਪਾਰਟੀ ਹੈ, ਕ੍ਰਿਸਮਸ ਦਾ ਜਿਹੜਾ ਵਧਾਈ ਸੰਦੇਸ਼ ਹੈ, ਹਰ ਪਲੇਟਫਾਰਮ ਤੋਂ ਉੱਤੋਂ ਦਿੱਤਾ ਜਾ ਰਿਹਾ ਹੈ। ਖਾਸ ਕਰਕੇ ਮੈਂ ਅੱਜ ਇੱਥੇ ਪਹੁੰਚੇ ਨੌਜਵਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਇਸ ਪਵਿੱਤਰ ਸਮਾਗਮਾਂ ਦੇ ਨਾਲ ਜੁੜ ਕੇ ਦੇਸ਼ ਦੇ ਵਿੱਚ ਵੱਧ ਰਹੀਆਂ ਕੁਰੀਤੀਆਂ ਤੋਂ ਆਜ਼ਾਦੀ ਤੇ ਮੁਕਤੀ ਪਾ ਰਹੇ ਹਨ। ਸੋ ਸਮੇਂ ਨੂੰ ਮੁੱਖ ਰੱਖਦੇ ਹੋਇਆਂ ਮੈਂ ਚਾਹੁੰਦਾ ਕਿ ਇਸ ਮੰਚ ਦੀ ਜਿਹੜੀ ਕਾਰਵਾਈ ਹੈ ਉਹਨੂੰ ਅੱਗੇ ਵਧਾਈਏ, ਕਿਉਂਕਿ ਅੱਗੇ ਵੀ ਕਾਫੀ ਆਪਣੇ ਕੋਲ ਰੁਕਣ ਦੇ ਸਥਾਨ ਹਨ, ਆਖਰੀ ਸਟੇਜ ਤੇ ਵੀ ਪਹੁੰਚਣਾ ਹੈ। ਸੋ ਹਜੇ ਅਸੀਂ ਪਹੁੰਚੇ ਹਾਂ ਤੇ ਆ ਸਾਡੀ ਪਹਿਲੀ ਝੰਡਿਆਂ ਦੀ ਪਹਿਲੀ ਲਾਈਨ ਹੁਣ ਆਈ ਹੈ, ਮਤਲਬ ਕਿ ਪਿੱਛੇ ਘੱਟੋ ਘੱਟ ਪੰਜ ਕਿਲੋਮੀਟਰ ਜਿਹੜਾ ਆ ਉਹ ਸੰਗਤ ਦਾ ਕਾਫਲਾ ਆ ਰਿਹਾ ਔਰ ਕਈ ਪੈਦਲ ਤੁਰ ਕੇ ਆ ਰਹੇ ਨੇ, ਕਈ ਗੱਡੀਆਂ 'ਚ ਬਹਿ ਕੇ ਜਿਹੜਾ ਥੱਕ ਗਏ ਸੀ। ਪਰ ਮੈਂ ਵਿਸ਼ਵਾਸ ਕਰਦਾ ਕਿ ਜਿਹੜਾ ਅਗਲੀ ਵਾਰੀ ਸ਼ਹਿਰ ਕਪੂਰਥਲਾ ਦੇ ਵਿੱਚ ਕ੍ਰਿਸਮਸ ਹੋਵੇਗਾ, ਉਹਦਾ ਅੰਦਾਜ਼ ਇੱਕ ਅਲੱਗ ਹੋਵੇਗਾ ਔਰ ਉਹਦੀ ਰਣਨੀਤੀ ਵੀ ਅਲੱਗ ਹੋਵੇਗੀ।
ਹਾਲੇਲੂਇਆ, ਹਾਲੇਲੂਇਆ।
ਸੋ ਸਾਡੇ ਵਿੱਚ ਇੱਥੇ ਬਹੁਤ ਸਾਰੇ ਸਾਡੇ ਅਜਨਾਲਾ ਦੇ, ਅੰਮ੍ਰਿਤਸਰ ਦੇ ਔਰ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਦੇ ਮੇਨ ਨੁਮਾਇੰਦੇ ਆਏ ਆ। ਮੈਂ ਨਾ ਸਾਰਿਆਂ ਨੂੰ ਬੇਨਤੀ ਕਰਦਾ ਬਈ ਨਾਮ ਨਾਮ ਲੈਣ ਦਾ ਟਾਈਮ ਨਹੀਂ ਹੈ, ਕਿਰਪਾ ਕਰਕੇ ਤੁਸੀਂ ਮੰਚ ਤੇ ਆ ਜਾਓ, ਕਿਉਂਕਿ ਸ਼ਹਿਰ ਕਪੂਰਥਲਾ ਦੇ ਵਾਸੀ ਤੁਹਾਡੇ ਨਾਲ ਵੀ ਪਿਆਰ ਕਰਦੇ ਆ। ਸੋ ਹੁਣ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਪਾਸਵਾਨਾਂ ਦਾ ਸਨਮਾਨ ਕੀਤਾ ਜਾਏਗਾ। ਉਸ ਤੋਂ ਬਾਅਦ ਇਹ ਜਿਹੜਾ ਹਜੂਮ ਹੈ ਅੱਗੇ ਵਧੇਗਾ ਔਰ ਸ਼ਹਿਰ ਵਾਸੀਆਂ ਨੂੰ ਪਿਆਰ ਦਾ ਸੰਦੇਸ਼ ਦੇਗਾ। God bless you.
Hallelujah.
ਖੁਦਾ ਤੁਹਾਨੂੰ ਬਲੈਸ ਕਰੇ ਸਭ ਨੂੰ, ਅਹ ਖੁਦਾ ਦੇ ਖਾਦਮਾਂ ਨੂੰ, ਕਲੀਸਿਯਾ ਨੂੰ, ਸਾਰਿਆਂ ਨੂੰ ਵੱਡੇ ਦਿਨ ਸ਼ਾਮਿਲ ਨੇ। ਅਸੀਂ ਉਹਨਾਂ ਨਾਲ ਮਿਲ ਕੇ ਖੁਦਾ ਦੀ ਉਸਤਤ ਕਰਾਂਗੇ, ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ।
ਹਾਲੇਲੂਇਆ, ਹਾਲੇਲੂਇਆ। ਸੋ ਸ਼ੋਭਾ ਯਾਤਰਾ ਦੇ ਇਸ ਪਵਿੱਤਰ ਦਿਹਾੜੇ ਤੇ ਮੈਂ ਜਿੰਨੇ ਵੀ ਜਾਣਾ।
हालेलुया। अपनी आवाजों को बुलंद करते हुए बोले हालेलुया, हालेलुया। आइए, हमारे बीच में बेटी पलक है, उनके साथ मिलकर परमेश्वर की महिमा करेंगे और परमेश्वर के नाम को इज्जत और जलाल देंगे।
Hallelujah, hallelujah.
hallelujah, Hallelujah.
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਆਈਏ ਸਭ ਦੋਸਤੋਂ ਵਧੀਆ ਆਰਾਧਨਾ ਕਰਾਂਗੇ। ਉੱਠ ਜਾਣਾ ਹੈ, ਉੱਠ ਜਾਣਾ ਯਿਸੂ ਨਾਸਰੀ ਦੀ ਦੁਲਹਨ ਨੇ ਉੱਠ ਜਾਣਾ, ਉੱਠ ਜਾਣਾ ਹੈ, ਉੱਠ ਜਾਣਾ।
ਗੱਲ ਦਾ ਮੇਰੇ ਨਾਲ ਨਾਲ ਯਿਸੂ ਮੇਰਾ ਆਪ ਚੱਲਦਾ। ਮੇਰਾ ਦੁੱਖ ਕੀ ਵਿਗਾੜ ਦੱਸ ਲੈਣਗੇ। ਮੇਰੇ ਨਾਲ ਨਾਲ ਯਿਸੂ ਮੇਰਾ ਆਪ ਚੱਲਦਾ। ਮੇਰਾ ਦੁੱਖ ਕੀ ਵਿਗਾੜ ਦੱਸ ਲੈਣਗੇ। ਮੇਰੇ ਨਾਲ ਨਾਲ ਯਿਸੂ ਮੇਰਾ ਆਪ ਚੱਲਦਾ। ਉਹ ਮੇਰਾ ਦੁੱਖ ਕੀ ਵਿਗਾੜ ਦੱਸ ਲੈਣਗੇ। ਮੇਰੇ ਨਾਲ ਨਾਲ ਯਿਸੂ ਮੇਰਾ ਆਪ। ਹੋ ਵੈਰੀਆਂ ਤੋਂ ਮੈਨੂੰ ਨਹੀਂ ਉਹ ਡਰ ਲੱਗਦਾ, ਹੋ ਯਿਸੂ ਵਾਲਾ ਪਿਆਰ ਦਿਲ ਵਿੱਚ ਜਗਦਾ। ਵੈਰੀਆਂ ਤੋਂ ਮੈਨੂੰ ਡਰ ਲੱਗਦਾ, ਯਿਸੂ ਵਾਲਾ ਪਿਆਰ ਦਿਲ ਵਿੱਚ ਜਗਦਾ।
ਭਾਜੀ, ਇੱਧਰ ਨੂੰ ਮਾੜਾ ਜਿਹਾ ਇੱਧਰ ਨੂੰ।
ਮੈਨੂੰ ਡਰ ਨਹੀਂ ਹਨੇਰੀਆਂ ਤੂਫਾਨਾਂ ਦਾ, ਮੈਨੂੰ ਡਰ ਨਹੀਂ। ਮੇਰੇ ਨਾਲ ਨਾਲ ਯਿਸੂ ਮੇਰਾ ਆਪ ਚੱਲਦਾ। ਮੇਰਾ ਦੁੱਖ ਕੀ ਵਿਗਾੜ ਦੱਸ ਲੈਣਗੇ। ਮੇਰੇ ਨਾਲ ਨਾਲ ਯਿਸੂ ਮੇਰਾ ਆਪ ਚੱਲਦਾ। ਉਹ ਮੇਰਾ ਦੁੱਖ ਕੀ ਵਿਗਾੜ ਦੱਸ ਲੈਣ।
ਯਿਸੂ ਨਾਸਰੀ ਦੇ ਨਾਮ 'ਚ ਕਮਾਲ ਹੁੰਦੇ ਨੇ।